Hello everyone, welcome to the TET Buzzer Educational channel. ਮੈਂ Anmol Arora, TET BUZZER Academy Abohar Punjab ਦੇ ਇਸ ਆਨਲਾਈਨ ਪਲੇਟਫਾਰਮ ਤੇ ਤੁਹਾਡਾ ਸਭ ਦਾ welcome ਹੈ ਜੀ। ਠੀਕ ਹੈ, ਸਭ ਦਾ ਬਹੁਤ ਬਹੁਤ ਸਵਾਗਤ ਹੈ। ਸੋ ਫਾਈਨਲੀ ਅੱਜ ਆਪਾਂ Sunday ਗੱਲਬਾਤ ਸੈਸ਼ਨ ਨੰਬਰ ਅੱਠ ਅੱਠ ਦੇ ਲਈ ਲਾਈਵ ਹੋ ਚੁੱਕੇ ਹਾਂ। ਸੋ ਤੁਹਾਡੇ ਕੁਐਸਚਨਸ ਹੋਪਫੁਲੀ ਤਿਆਰ ਹੋਣਗੇ। ਸੈਸ਼ਨ ਥੋੜਾ ਜਿਹਾ ਲੇਟ ਲਾਈਵ ਹੋ ਰਿਹਾ ਕੁਝ ਰੀਜ਼ਨਸ ਕਰਕੇ, ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਫਿਰ ਆਪਣੇ ਕੁਐਸਚਨਸ ਦੇ ਰਿਗਾਰਡਿੰਗ ਜਿਸ ਦੇ ਲਈ ਆਪਾਂ ਦੇਖਣਾ ਹੈ। ਐਂਡ ਬਾਕੀ ਬਿਲਕੁਲ ਬਾਕੀ ਜੋ New Batches ਵੀ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਸਾਹਮਣੇ ਹੋਣ ਵਾਲੇ ਆ, ਉਹਨਾਂ ਦੇ ਬਾਰੇ ਵਿੱਚ ਵੀ ਜਾਣਕਾਰੀ ਤੁਹਾਨੂੰ ਜ਼ਰੂਰ ਤੋਂ ਦੇ ਦੇਣ ਵਾਲਾ ਬਾਅਦ ਵਿੱਚ, ਹੈ ਨਾ। ਬਿਲਕੁਲ ਇਸ ਹਫਤੇ ਵਿੱਚ ਇੱਕ ਬਹੁਤ ਵੱਡੀ ਅਨਾਉਂਸਮੈਂਟ ਹੋ ਕੇ ਆਪਣੇ ਸਾਹਮਣੇ ਆਈ, ਤਾਂ ਭਗਵੰਤ ਮਾਨ ਇੱਕ ਨਵੇਂ ਸੀਐਮ ਦੇ ਤੌਰ ਤੇ, ਇੱਕ ਨਵਾਂ ਚਿਹਰਾ ਸੀਐਮ ਦੇ ਤੌਰ ਤੇ ਜੋ ਪੰਜਾਬ ਨੂੰ ਮਿਲਿਆ, ਉਹ ਇਸ ਵੀਕ ਦੇ ਵਿੱਚ ਆਪਾਂ ਸਭ ਨੇ ਉਸ ਚੀਜ਼ ਦਾ ਐਕਸਪੀਰੀਅੰਸ ਕਰ ਲਿਆ। ਆਉਣ ਵਾਲੇ ਦਿਨਾਂ ਵਿੱਚ ਦੇਖਦੇ ਹਾਂ ਕਿ ਹੋਰ ਕਿੰਨੇ ਵੱਡੇ ਲੈਵਲ ਤੇ ਉਹ ਇਸ ਮੁਕਾਮ ਨੂੰ, ਮਤਲਬ ਇਸ ਸਿਸਟਮ ਨੂੰ ਲੈ ਕੇ ਜਾ ਸਕਦੇ ਹੈਗੇ, ਉਹ ਆਪਾਂ ਨੂੰ ਦੇਖਣਾ ਹੋਏਗਾ। ਵੋਇਸ ਬਿਲਕੁਲ ਅਗਰ ਘੱਟ ਆ ਰਹੀ ਹੈ ਤਾਂ ਕੋਈ ਗੱਲ ਨਹੀਂ, ਮੈਂ ਥੋੜਾ ਜਿਹਾ ਲਾਊਡਲੀ ਬੋਲਣ ਦੀ ਕੋਸ਼ਿਸ਼ ਕਰਦਾ। ਦੇਖੋ, E T T ਛਿਆਹਠ ਸੌ ਪੈਂਤੀ ਲਈ ਕੋਈ ਅਪਡੇਟ ਫਿਲਹਾਲ ਦੇ ਲਈ ਨਹੀਂ ਹੈ। ਆਉਣ ਵਾਲੇ ਦਿਨਾਂ ਵਿੱਚ ਆਪਾਂ ਜ਼ਰੂਰ ਤੋਂ ਦੇਖ ਸਕਦੇ ਹਾਂ। ਉਨਾਹਠ ਸੌ ਚੁਰਾਨਵੇਂ ਜ਼ਰੂਰ ਆਏਗੀ ਆਉਣ ਵਾਲੇ ਦਿਨਾਂ ਵਿੱਚ ਐਨ ਬਟ ਗੱਲ ਇਹੀ ਹੈ ਕਿ ਉਨਾਹਠ ਸੌ ਚੁਰਾਨਵੇਂ ਜਦੋਂ ਵੀ ਆਏ, ਗਵਰਨਮੈਂਟ ਵੀ ਐਸੇ ਬੇਸਿਸ ਤੇ ਨਿਕਾਲੇ, ਠੀਕ ਹੈ, ਕਿ ਅਗਰ ਅਸੀਂ ਗੱਲ ਕਰਦੇ ਹਾਂ ਕਿ ਜ਼ਿਆਦਾ ਕਲੈਰਿਟੀ ਹੋਏ, ਇਸ ਵਾਰ ਸਟੂਡੈਂਟਸ ਨੂੰ ਕੋਈ ਕੇਸ ਵਗੈਰਾ ਫਾਈਲ ਨਾ ਕਰਨੇ ਪੈਣ, ਆਪਾਂ ਸਭ ਇਹੀ ਹੋਪ ਕਰਾਂਗੇ, ਠੀਕ ਹੈ। ਤਾਂ ਬਿਲਕੁਲ ਅਸੀਂ ਉਹ ਚੀਜ਼ ਦੇਖ ਸਕਦੇ ਹਾਂ। ਵੌਇਸ ਹੁਣ ਪ੍ਰੋਪਰ ਮਿਲ ਪਾ ਰਹੀ ਹੈ? ਜ਼ਰਾ ਚੈੱਕ ਕਰਨਾ ਇੱਕ ਵਾਰੀ, ਤਾਂ ਰਿਪਲਾਈ ਕਰ ਦੇਣਾ ਫਿਰ ਉਸ ਦੇ ਰਿਗਾਰਡਿੰਗ। ਬੀਐਡ ਦੀਆਂ ਪੋਸਟਾਂ ਇਨਕਰੀਜ਼ ਹੋਣ ਦੇ ਚਾਂਸਸ ਮੇਰੀ ਤਰਫ ਤੋਂ ਤਾਂ ਮੈਨੂੰ ਨਹੀਂ ਲੱਗ ਰਿਹਾ ਹੈ। ਰੀਜ਼ਨ ਇਹ ਹੈ ਨਾ, ਦੇਖੋ, ਮੈਂ ਇਹ ਚੀਜ਼ ਪਹਿਲਾਂ ਵੀ ਤੁਹਾਨੂੰ ਐਕਸਪਲੇਨ ਕੀਤੀ ਸੀ। ਇਸ ਦੇ ਪਿੱਛੇ ਇੱਕ ਸਭ ਤੋਂ ਵੱਡਾ ਰੀਜ਼ਨ ਇਹ ਹੈ ਕਿ ਅੱਜ ਦੇਖੋ, ਮੰਨ ਕੇ ਚੱਲਦੇ ਹਾਂ ਇਕਤਾਲੀ ਸੌ ਸਮਥਿੰਗ ਜੋ ਪੋਸਟ ਹੈ, ਇਕਤਾਲੀ ਸੌ ਇਕਾਹਠ, ਤਾਂ ਇਹ master cadre the at a time ਆਈ ਹੋਈ ਹੈ। ਸੋ ਇਹ jobs ਅਗਰ master cadre ਦੀਆਂ ਇਹ ਵਾਲੀਆਂ jobs ਦੀ ਅਗਰ ਅਸੀਂ ਗੱਲ ਕਰਦੇ ਹਾਂ, ਅਗਰ ਇਹੀ jobs ਦੇ ਵਿੱਚ ਕੁਝ ਇਨਕਰੀਮੈਂਟ ਕਰਦੀ ਹੈ ਆਮ ਆਦਮੀ ਪਾਰਟੀ, ਤਾਂ ਜ਼ਰਾ ਸਮਝਿਆ ਜੀ ਕਿ ਇਹਦਾ ਨਾਮ ਕਿੰਦਾ ਰਹੇਗਾ? ਆਲਵੇਜ਼ ਐਂਡ ਆਲਵੇਜ਼ ਕਾਂਗਰਸ ਸਰਕਾਰ ਦਾ ਰਹੇਗਾ, ਕਿ ਇਹ ਵੈਕੈਂਸੀ ਕਿੰਨੇ ਕੱਢੀ ਸੀ? ਕਾਂਗਰਸ ਸਰਕਾਰ ਨੇ ਕੱਢੀ ਸੀ। ਸੋ ਇਹਦੇ ਵਿੱਚ ਕੋਈ ਵੀ ਝੂਠ ਨਹੀਂ ਹੈ। ਇਨ ਫਿਊਚਰ ਆਪਾਂ ਇਹੀ ਬੋਲਦੇ ਰਹਾਂਗੇ ਕਿ ਇਹ ਵੈਕੈਂਸੀ ਕਾਂਗਰਸ ਸਰਕਾਰ ਨੇ ਦਿੱਤੀ ਸੀ ਇਕਤਾਲੀ ਸੌ ਇਕਾਹਠ ਵਾਲੀ, ਤਾਂ ਇਕਤਾਲੀ ਸੌ ਇਕਾਹਠ ਵਾਲੀ ਕਾਂਗਰਸ ਦੀ ਹੈ। ਅੱਜ ਆਮ ਆਦਮੀ ਪਾਰਟੀ ਵਾਲੇ ਉਹਦੇ ਵਿੱਚ ਦੋ ਤਿੰਨ ਹਜ਼ਾਰ ਵੈਕੈਂਸੀ ਐਡ ਕਰ ਦਿੰਦੇ ਆ, ਤਾਂ ਆਮ ਆਦਮੀ ਪਾਰਟੀ ਦਾ ਤਾਂ ਨਾਮ ਤਾਂ ਵੀ ਨਹੀਂ ਆਉਣ ਵਾਲਾ।
ਸੋ ਮੇਰਾ ਇਹ ਮੰਨਣਾ ਹੈ, ਆਮ ਆਦਮੀ ਪਾਰਟੀ ਵਾਲੇ ਤੁਹਾਨੂੰ ਜਦੋਂ ਵੀ ਦੇਣਗੇ, ਆਪ ਜੋ ਹੈ ਤਾਂ ਇੱਕ ਫਰੈਸ਼ ਵੈਕੈਂਸੀ ਦੇਗੀ, ਉਹ ਤੁਹਾਨੂੰ ਇਹਦੇ ਵਿੱਚ ਇਨਕਲੂਡ ਕਰਕੇ ਨਹੀਂ ਦੇਗੀ। ਉਹਦੀ ਕੋਸ਼ਿਸ਼ ਇਹੀ ਹੋਏਗੀ ਕਿ ਜਿੰਨਾ ਜਲਦੀ ਹੋ ਸਕਦਾ ਹੈ ਇਸ ਨੂੰ ਪੂਰਾ ਕਰੋ। ਬਟ ਐਵੇਂ ਵੀ ਨਹੀਂ ਹੈ ਕਿ ਅਗਲੇ ਮੰਥ ਤੁਹਾਡਾ ਪੇਪਰ ਹੋ ਜਾਏਗਾ, ਮੈਨੂੰ ਕੋਈ ਇੱਦਾਂ ਦਾ ਨਹੀਂ ਲੱਗ ਰਿਹਾ। ਪੇਪਰ ਵੀ ਥੋੜ੍ਹਾ ਜਿਹਾ ਆਰਾਮ ਨਾਲ ਹੀ ਹੁੰਦਾ ਨਜ਼ਰ ਆ ਰਿਹਾ, ਤਾਂ ਜੂਨ ਤੋਂ ਬਾਅਦ ਹੀ ਆਪਾਂ ਹੋਪ ਕਰ ਸਕਦੇ ਹਾਂ। ਬਾਕੀ ਫਿਰ ਵੀ ਦੇਖਦੇ ਹਾਂ ਸਾਰਾ ਕੀ ਹੋ ਕੇ ਆਪਣੇ ਸਾਹਮਣੇ ਨਿਕਲ ਕੇ ਆਏਗਾ ਜੀ। ਪੀ ਐਸ ਟੈਟ ਦਾ ਰਿਜ਼ਲਟ ਹੁਣ ਆਪਾਂ ਇਸ ਵੀਕ ਵਿੱਚ ਉਸ ਦੀਆਂ ਐਕਸਪੈਕਟੇਸ਼ਨਸ ਰੱਖ ਸਕਦੇ ਹਾਂ ਪੂਰੀ ਤਰ੍ਹਾਂ ਨਾਲ। ਤਾਂ ਹੋਪਫੁਲੀ ਕੱਲ੍ਹ ਪਰਸੋਂ ਕੁਛ ਇਹਨਾਂ ਦਿਨਾਂ ਵਿੱਚ ਪੀ ਐਸ ਟੈਟ ਦਾ ਰਿਜ਼ਲਟ ਆਪਣੇ ਸਾਹਮਣੇ ਹੋਏਗਾ, ਤਾਂ ਇਹ ਵੀ ਉਮੀਦ ਹੈ, ਠੀਕ ਹੈ। ਤਾਂ ਨਹੀਂ ਤਾਂ ਫਿਰ ਸੋਲਾਂ ਤਰੀਕ ਨੂੰ ਤਾਂ ਸਹੁੰ ਚੁੱਕ ਵਾਲੀ ਪ੍ਰਕਿਰਿਆ ਹੋ ਹੀ ਜਾਣੀ ਹੈ, ਓਥ ਵਾਲੀ ਪ੍ਰਕਿਰਿਆ ਹੋ ਜਾਣ ਵਾਲੀ ਹੈ। ਫਿਰ ਉਸ ਤੋਂ ਬਾਅਦ ਤਾਂ ਫਿਰ ਸ਼ੋਰਿਟੀ ਨਾਲ ਹੈ ਹੀ ਕਿ ਉਸ ਤੋਂ ਬਾਅਦ ਤਾਂ ਪੱਕਾ ਹੀ ਹੋ ਜਾਏਗਾ। ਉਨਾਹਠ ਸੌ ਚੁਰਾਨਵੇਂ ਦਾ ਨੋਟੀਫਿਕੇਸ਼ਨ ਅਰਸ਼ਦੀਪ ਜੀ, ਮੈਨੂੰ ਇਹੀ ਲੱਗਦਾ ਹੈ ਕਿ ਐਂਡ ਵੈਸੇ ਨਾ ਆਪਣਾ ਵੀ ਇੱਕ ਮੈਸੇਜ ਗੌਰਮੈਂਟ ਕੋਲ ਜਾਣਾ ਚਾਹੀਦਾ ਹੈ ਕਿ ਚਾਹੇ ਉਹ ਕਿਸੇ ਵੀ ਮਾਧਿਅਮ ਨਾਲ ਜਾਏ, ਚਾਹੇ ਕੋਈ ਇਸ ਟਾਈਮ ਯੂਨੀਅਨ ਵਾਲਾ ਵੀ ਸੁਣ ਰਿਹਾ ਕਿ ਦੇਖੋ ਹੁਣ ਇਹ ਪ੍ਰਕਿਰਿਆਵਾਂ ਦੁਬਾਰਾ ਸ਼ੁਰੂ ਹੋ ਜਾਣੀਆਂ, ਉਹਦੇ ਵਿੱਚ ਕੋਈ ਐਦਾਂ ਦੀ ਸ਼ੱਕ ਸ਼ੁਬਾ ਨਹੀਂ ਹੈਗਾ ਕਿ ਧਰਨੇ ਹੈ ਸਰਕਾਰ ਦੇ ਵਰਸਿਸ ਨਹੀਂ ਲੱਗਣੇ ਆ, ਸਭ ਕੁਝ ਹੋਏਗਾ, ਕੋਈ ਇਹਦੇ ਵਿੱਚ ਖਾਸ ਚੀਜ਼ ਨਹੀਂ ਹੈ। ਤਾਂ ਜਦੋਂ ਵੀ ਸਰਕਾਰ ਦੇ ਕੋਲ ਆਵਾਜ਼ ਪਹੁੰਚੇ ਤਾਂ ਇਹੀ ਪਹੁੰਚੇ ਕਿ ਵੈਕੈਂਸੀ ਇੱਕ ਮਹੀਨਾ ਚਾਹੇ ਹੋਰ ਲੇਟ ਨਿਕਾਲ ਦਿਓ, ਬਟ ਇਸ ਵਾਰੀ ਸਾਨੂੰ ਕੋਈ ਕੇਸ ਵਗੈਰਾ ਫਾਈਲ ਨਾ ਕਰਨੇ ਪੈਣ, ਕਿਸੇ ਨੂੰ ਕੋਈ ਡਾਊਟ ਨਾ ਹੋਵੇ, ਇਸ ਤਰੀਕੇ ਨਾਲ ਨਿਕਾਲਿਓ, ਠੀਕ ਹੈ, ਚਾਹੇ ਵੈਕੈਂਸੀ ਕਿਸੇ ਮਰਜ਼ੀ ਡਿਪਾਰਟਮੈਂਟ ਵਿੱਚ ਹੋਵੇ। ਦੇਖੋ, ਇਹ ਚੀਜ਼ ਮੈਂ ਪਹਿਲਾਂ ਵੀ ਕਹੀ ਸੀਗੀ ਕਿ ਵੈਕੈਂਸੀ ਨਿਕਾਲੀਆਂ ਜ਼ਰੂਰ ਸੀ ਕਾਂਗਰਸ ਸਰਕਾਰ ਨੇ, ਬਟ ਭਰੀਆਂ ਨਹੀਂ ਗਈਆਂ, ਕਿਉਂਕਿ ਸਟੂਡੈਂਟਸ ਬਹੁਤ ਜ਼ਿਆਦਾ ਅਵੇਅਰ ਹੋ ਚੁੱਕੇ ਆ ਆਪਣੇ ਰਾਈਟਸ ਦੇ ਲਈ। ਸੋ ਇਸ ਚੀਜ਼ ਦੇ ਲਈ ਥੋੜ੍ਹਾ ਜਿਹਾ ਆਪਾਂ ਨੂੰ ਵੀ ਅੱਗੇ ਜਿਹੜੀ ਗਵਰਨਮੈਂਟ ਹੁਣ ਆਈ ਹੈ, ਸੋ ਉਸ ਨੂੰ ਵੀ ਇਹੀ ਸਮਝਾਉਣਾ ਹੈ, ਉਸ ਤੱਕ ਵੀ ਇਹੀ ਆਪਣੀ ਆਵਾਜ਼ ਪਹੁੰਚਾਉਣੀ ਹੈ ਕਿ ਵੈਕੈਂਸੀ ਇੱਕ ਮਹੀਨਾ ਹੋਰ ਲੇਟ ਦੇ ਦਿਓ, ਦੋ ਮਹੀਨੇ ਲੇਟ ਦੇ ਦਿਓ, ਬਟ ਉਹਨੂੰ ਪੂਰੀ ਕਰਿਆ ਜੇ ਤੁਸੀਂ, ਠੀਕ ਹੈ, ਉਹਦੇ ਉੱਪਰ ਕੋਈ ਕਿਸੇ ਤਰ੍ਹਾਂ ਦਾ ਕੇਸ ਨਾ ਲੱਗੇ। ਉਹਨੂੰ ਤੁਸੀਂ ਪਹਿਲਾਂ ਹੀ ਆਪਣੇ ਲੈਵਲ ਤੇ ਦੇਖ ਲਓ, ਪਹਿਲਾਂ ਹੀ ਆਪਣੀ ਮਤਲਬ ਪਾਸਟ ਨੂੰ ਦੇਖ ਲਓ, ਤਾਂ ਇਸ ਚੀਜ਼ ਦੇ ਬੇਸਿਸ ਤੇ ਹੈ, ਠੀਕ ਹੈ। ਸੋ ਇਹ ਚੀਜ਼ ਹੈ। <laughs> ਓਕੇ ਅਰਪਨ, ਠੀਕ ਹੈ। ਤਾਂ ਮੇਨ ਪੁਆਇੰਟ ਇੱਕ ਇਹੀ ਹੈ ਜੀ, ਠੀਕ ਹੈ। ਹੋਰ ਕੋਈ ਕੁਐਸਚਨ ਹੈ ਤਾਂ ਜ਼ਰੂਰ ਆਪਣਾ ਸਾਹਮਣੇ ਰੱਖੋ। ਬਾਕੀ ਇਸ ਟੌਪਿਕ ਤੇ ਮੈਂ ਸੋਚ ਰਿਹਾ ਇੱਕ ਸਪੈਸ਼ਲ ਵੀਡੀਓ ਵੀ ਕੁਛ ਨਾ ਕੁਛ ਨਾ ਇਹਨਾਂ ਬੇਸਿਸ ਤੇ ਇੱਕ ਨਿਕਾਲਣੀ ਹੈ ਤੁਹਾਡੇ ਲਈ, ਠੀਕ ਹੈ। ਉਹ ਅਵੇਅਰਨੈਸ ਵੀਡੀਓ ਹੋਏਗੀ ਐਂਡ ਸਭ ਨੇ ਉਸ ਨੂੰ ਸਭ ਮੈਕਸਿਮਮ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨੀ ਹੈ। ਆਪਣਾ ਇੱਕ ਟਾਰਗੇਟ ਹੋਏਗਾ ਮੇਰਾ, ਪਿਛਲੇ ਦਿਨਾਂ ਵਿੱਚ ਮਾਈਂਡ ਸੈਟ ਹੈ ਜ਼ਰਾ ਉਸ ਦੇ ਰਿਗਾਰਡਿੰਗ, ਤਾਂ ਉਹ ਜ਼ਰੂਰ ਇੱਕ ਜਲਦੀ ਤੁਹਾਡੇ ਸਾਹਮਣੇ ਮੈਂ ਰੱਖਣ ਜਾ ਰਿਹਾ, ਠੀਕ ਹੈ। ਦੇਖੋ ਸਾਰਿਕਾ, ਤੇਈ ਸੌ ਚੌਂਹਠ ਹੈ ਚਾਹੇ ਛਿਆਹਠ ਸੌ ਪੈਂਤੀ ਹੈ, ਉਹਦੇ ਲਈ ਮੈਂ ਹੁਣੇ ਹੁਣੇ ਤੁਹਾਨੂੰ ਗੱਲ ਕੀਤੀ ਹੈ। ਛਿਆਹਠ ਸੌ ਪੈਂਤੀ ਤਾਂ ਜ਼ਰੂਰ ਇੱਕ ਜੋ ਉਸਦਾ ਮਕਸਦ ਸੀਗਾ ਉਹ ਉਸ ਨੂੰ ਕੰਪਲੀਟ ਕਰੇਗੀ, ਬਟ ਮੇਨ ਚੀਜ਼ ਇਹੀ ਹੈ ਕਿ ਜਦੋਂ ਤੱਕ ਉਸ ਦੇ ਲਈ ਸੁਪਰੀਮ ਕੋਰਟ ਵੱਲੋਂ ਫੈਸਲਾ ਨਹੀਂ ਆ ਜਾਂਦਾ ਨਾ। ਹੁਣ ਦੇਖੋ ਸੁਪਰੀਮ ਕੋਰਟ ਜਦੋਂ ਫੈਸਲਾ ਦੇਗੀ ਤਾਂ ਉਹਦੇ ਬੇਸਿਸ ਤੇ ਫਿਰ ਅੱਗੇ ਗੱਲਾਂ ਬਾਤਾਂ ਹੋਣਗੀਆਂ।
ਮਾਸਟਰ ਕੈਡਰ ਦਾ ਪੇਪਰ ਆਫਟਰ ਜੂਨ ਜਾਂ ਜੂਨ ਦੇ ਐਂਡ ਦੇ ਵਿੱਚ, ਲਾਸਟ ਵਿੱਚ ਕੁਛ ਇੱਦਾਂ ਦਾ ਆਪਾਂ ਐਕਸਪੈਕਟ ਕਰ ਸਕਦੇ ਹਾਂ, ਉਸ ਤੋਂ ਪਹਿਲਾਂ ਤਾਂ ਨਹੀਂ ਹੈ, ਠੀਕ ਹੈ। ਆਰਟ ਐਂਡ ਕਰਾਫਟ ਲਈ ਕੰਡੀਸ਼ਨਸ ਹਾਲੇ ਤੱਕ ਤਾਂ ਉਹੀ ਜਾਰੀ ਹੈ ਮਨਿੰਦਰ ਜੀ, ਬਟ ਇਸ ਤੋਂ ਬਾਅਦ ਹਾਲੇ ਆਪਾਂ ਨੂੰ ਦੇਖਣਾ ਹੋਏਗਾ ਕੀ ਚੀਜ਼ ਇਸ ਦੇ ਲਈ ਨਿਕਲ ਕੇ ਆ ਪਾਉਂਦੀ ਹੈ, ਠੀਕ ਹੈ। ਐਟ ਅ ਟਾਈਮ ਤਾਂ ਹਾਲੇ ਤੱਕ ਉਹੀ ਟਰਮਸ ਐਂਡ ਕੰਡੀਸ਼ਨ ਦੇ ਨਾਲ ਹੀ ਹੈ ਸਭ ਕੁਝ ਜੀ। ਗੁਰਸਾਖੀ ਮੈਜੋਰਟੀ ਸਭ ਕੁਝ ਬਿਆਨ ਕਰ ਰਹੀ ਹੈ ਨਾ, ਉਹ ਚੀਜ਼ ਹੈ। ਉਨਾਹਠ ਸੌ ਚੁਰਾਨਵੇਂ ਲਈ ਇਹੀ ਹੈ ਜੀ। ਮਾਸਟਰ ਕੈਡਰ ਦਾ ਪੇਪਰ ਵੀ ਤੁਹਾਨੂੰ ਦੱਸ ਦਿੱਤਾ, ਉਨਾਹਠ ਸੌ ਚੁਰਾਨਵੇਂ ਇਸ ਸਾਲ ਦੇ ਲਾਸਟ ਤੱਕ ਤੁਹਾਡੇ ਸਾਹਮਣੇ ਭਰੀ ਵੀ ਜਾ ਸਕਦੀ ਹੈ। ਸੋ ਹੋਪ ਇਹੀ ਹੈ ਇਸ ਲਾਸਟ ਇਸ ਈਅਰ ਦੇ ਲਾਸਟ ਤੱਕ। ਬਟ ਮੇਨ ਚੀਜ਼ ਉਹੀ ਹੈ ਕਿ ਛਿਆਹਠ ਸੌ ਪੈਂਤੀ ਦਾ ਜਦੋਂ ਤੱਕ ਫੈਸਲਾ ਨਹੀਂ ਆਉਂਦਾ, ਤਾਂ ਮੈਂ ਵੀ ਇਹੀ ਹੋਪ ਕਰਾਂਗਾ ਤੁਹਾਡੇ ਲਈ ਕਿ ਉਦੋਂ ਤੱਕ ਉਨਾਹਠ ਸੌ ਚੁਰਾਨਵੇਂ ਦਾ ਨੋਟੀਫਿਕੇਸ਼ਨ ਨਾ ਦਿੱਤਾ ਜਾਏ, ਕਿਉਂਕਿ ਉਨਾਹਠ ਸੌ ਚੁਰਾਨਵੇਂ ਆਏਗੀ, ਐਵੇਂ ਤੁਹਾਡਾ ਵੀ ਟਾਈਮ ਵੇਸਟ ਹੋਏਗਾ ਐਂਡ ਬਹੁਤ ਕੁਝ ਹੋਏਗਾ, ਠੀਕ ਹੈ। ਸੋ ਉਨਾਹਠ ਸੌ ਚੁਰਾਨਵੇਂ ਉਦੋਂ ਹੀ ਆਏ ਜਦੋਂ ਛਿਆਹਠ ਸੌ ਪੈਂਤੀ ਵਾਲੇ ਜੋ ਕੇਸ ਚੱਲ ਰਿਹਾ ਉਸ ਦਾ ਕੁਛ ਨਾ ਕੁਛ ਨਿਕਲ ਜਾਏ, ਠੀਕ ਹੈ। ਤੇਈ ਸੌ ਚੌਂਹਠ ਤੋਂ ਬਾਅਦ ਛਿਆਹਠ ਸੌ ਪੈਂਤੀ ਵਿੱਚ ਵੀ ਉਹੀ ਸੇਮ ਚੀਜ਼ਾਂ ਰਿਪੀਟ ਹੋਈਆਂ। ਹੁਣ ਛਿਆਹਠ ਸੌ ਪੈਂਤੀ ਤੋਂ ਬਾਅਦ ਕੋਈ ਵੀ ਨਹੀਂ ਚਾਹੁੰਦਾ ਉਨਾਹਠ ਸੌ ਚੁਰਾਨਵੇਂ ਵਿੱਚ ਹੋ ਜਾਏ। ਐਂਡ ਮੈਂ ਫਿਰ ਤੋਂ ਇਹੀ ਗੱਲ ਇੱਥੇ ਕਰਨਾ ਚਾਹੂੰਗਾ ਕਿ ਦੋ ਮੰਥ ਲੇਟ ਆ ਜਾਏ, ਬਟ ਇੱਕ ਵਧੀਆ ਤਰੀਕੇ ਨਾਲ ਆ ਜਾਏ, ਠੀਕ ਹੈ। ਐਂਡ ਮੈਂ ਜ਼ਰਾ ਨਾ ਇਸ ਦੇ ਲਈ ਦੇਖ ਨਹੀਂ ਪਾਇਆ ਐਂਡ ਨਾ ਹੀ ਮੈਂ ਪਿਛਲੇ ਦਿਨਾਂ ਵਿੱਚ ਕੁਛ ਇਸ ਸਾਈਡ ਤੇ ਵੈਸੇ ਜ਼ਿਆਦਾ ਕਨੈਕਟ ਸੀਗਾ। ਸੋ ਹੁਣ ਮੈਂ ਵੈਸੇ ਵਾਪਸੀ ਕਰ ਰਿਹਾ, YouTube ਤੇ ਵੀ ਜਲਦੀ ਵਾਪਸੀ ਕਰਨ ਵਾਲਾ ਮੈਂ। ਤਾਂ ਇੱਕ ਦੋ ਸੀਰੀਜ਼ ਸਟਾਰਟ ਕਰਨੀਆਂ ਹੁਣ ਮੇਰੀ ਤਰਫ ਤੋਂ ਆਉਣਗੀਆਂ। So specially lecturer cadre, master cadre ਦੇ ਲਈ ਇੱਕ ਸਪੈਸ਼ਲ ਸੀਰੀਜ਼ ਮੈਨੂੰ ਸਟਾਰਟ ਕਰਨੀ ਹੈ ਇਹਨਾਂ ਦਿਨਾਂ ਵਿੱਚ। ਫਿਰ ਆਉਣ ਵਾਲੇ ਦਿਨਾਂ ਵਿੱਚ E T T ਲਈ ਵੀ ਇੱਕ ਸੀਰੀਜ਼ ਸਟਾਰਟ ਕਰਨੀ ਹੋਏਗੀ। ਸੋ ਹੁਣ ਥੋੜ੍ਹਾ ਜਿਹਾ ਵਾਪਸ ਤੋਂ ਫੋਕਸ ਕਰਦੇ ਹਾਂ, ਠੀਕ ਹੈ। ਪਿਛਲੇ ਦਿਨਾਂ ਵਿੱਚ ਕਾਫੀ ਜ਼ਿਆਦਾ ਬਿਜ਼ੀ ਰਹੇ, ਤਾਂ ਹੁਣ ਥੋੜ੍ਹਾ ਜਿਹਾ ਵਾਪਸੀ ਕਰਨ ਦਾ ਟਾਈਮ ਆ ਰਿਹਾ। ਤਾਂ ਆਉਣ ਵਾਲੇ ਦਿਨਾਂ ਵਿੱਚ ਜ਼ਰੂਰ ਤੁਹਾਨੂੰ ਇੱਕ ਸਪੈਸ਼ਲ ਓਪਨ ਲੈਕਚਰਸ ਦੀ ਸੀਰੀਜ਼ ਮਿਲ ਸਕਦੀ ਹੈ, ਠੀਕ ਹੈ। S S T specially polity special ਆਉਣ ਵਾਲੀ ਹੈ, ਜੋ ਪਿਛਲੇ ਵੀਕ ਦੇ ਵਿੱਚ ਆਉਣ ਵਾਲੀ ਸੀਗੀ। ਸੋ ਇਸ ਵੀਕ ਦੇ ਵਿੱਚ ਹੁਣ ਮਤਲਬ ਇੱਕ ਵੀਕ ਦੇ ਵਿੱਚ ਵਿੱਚ ਤੁਹਾਡੇ ਸਾਹਮਣੇ ਉਹ ਸੀਰੀਜ਼ ਆਏਗੀ। E T T second paper ਦਾ ਕਦੋਂ ਨਿਊ ਬੈਚ ਆ ਰਿਹਾ? ਦੇਖੋ, ਹਾਂ ਦੇਖੋ, ਬੈਚਸ ਦੇ ਰਿਗਾਰਡਿੰਗ ਵੀ ਇਨਫੋਰਮੇਸ਼ਨ ਮੈਂ ਜ਼ਰੂਰ ਤੁਹਾਨੂੰ ਦੇਣੀ ਸੀਗੀ। E T T plus graduation base ਤੇ ਆਏਗੀ ਜਾਂ ਫਿਰ ਪਲੱਸ ਟੂ ਬੇਸ ਤੇ ਆਏਗੀ, ਤਾਂ ਇਸ ਦਾ ਫੈਸਲਾ ਹਾਲੇ ਤਾਂ ਉਦੋਂ ਹੀ ਹੋਏਗਾ, ਬਟ ਹੋਪ ਇਹੀ ਹੈ ਕਿ ਪਲੱਸ ਟੂ ਬੇਸ ਤੇ ਹੀ ਆਉਣ ਵਾਲੀ ਹੈ, ਕਿਉਂਕਿ ਦੋ ਹਜ਼ਾਰ ਇੱਕੀ ਦੇ ਵਿੱਚ ਉਹ ਨੋਟੀਫਿਕੇਸ਼ਨ ਨਿਊਜ਼ਪੇਪਰਸ ਦੇ ਵਿੱਚ ਆ ਚੁੱਕਿਆ ਸੀਗਾ, ਮਤਲਬ ਉਸ ਨੋਟੀਫਿਕੇਸ਼ਨ ਦੀ ਬੇਸਿਕਸ ਆ ਚੁੱਕੇ ਸੀਗੇ। ਸੋ ਹੋਪ ਇਹੀ ਰਹੇਗੀ ਦੋ ਹਜ਼ਾਰ ਇੱਕੀ ਵਾਲੀ ਟਰਮਸ ਐਂਡ ਕੰਡੀਸ਼ਨ ਦੇ ਅਕੋਰਡਿੰਗ ਸਾਹਮਣੇ ਆਏਗੀ। ਉਨਾਹਠ ਸੌ ਚੁਰਾਨਵੇਂ ਵਿਦਆਊਟ ਗ੍ਰੈਜੂਏਸ਼ਨ ਆ ਸਕਦੀ ਹੈ, ਬਟ ਫਾਈਨਲੀ ਉਹੀ ਹੋਏਗਾ ਜੋ ਫਿਰ ਨੋਟੀਫਿਕੇਸ਼ਨ ਵਿੱਚ ਦੇ ਦਿੱਤਾ ਜਾਏਗਾ, ਠੀਕ ਹੈ। ਸੋ ਗੱਲ ਇਹੀ ਹੈ। ਐਂਡ ਦੂਸਰੀ ਚੀਜ਼ ਜੋ ਤੁਸੀਂ ਇੱਥੇ ਬਿਲਕੁਲ ਇੱਥੇ ਪੁੱਛ ਵੀ ਰਹੇ ਹੋ, ਠੀਕ ਹੈ, ਜੋ ਤੁਹਾਡਾ ਇੱਥੇ ਕੁਐਸਚਨ ਆਇਆ ਵੀ ਹੈ, ਤਾਂ ਹਾਂ, ਜੋ ਨਿਊ ਬੈਚ ਦਾ ਤੁਹਾਡਾ ਪੁਆਇੰਟ ਸੀਗਾ, ਦੇਖੋ ਨਿਊ ਬੈਚਸ ਆ ਰਹੇ ਹੈ, ਚਾਹੇ ਮਾਸਟਰ ਕੈਡਰ ਦੇ ਲਈ ਹੋਏ, Punjabi master cadre, S S T master cadre, Hindi master cadre, English master cadre, ਇਹਨਾਂ ਸਾਰਿਆਂ ਦੇ new fresh live batches and live classes ਵਾਲੇ ਬੈਚਸ। ਲਾਈਵ ਮਿਸ ਕਰੋਗੇ ਤਾਂ ਰਿਕਾਰਡਿੰਗ, ਉਹ ਸਾਰਾ ਫੈਸਿਲਿਟੀ ਤਾਂ ਰਹੇਗੀ ਰਹੇਗੀ, ਠੀਕ ਹੈ, ਬਾਅਦ ਦੇ ਵਿੱਚ ਰਿਕਾਰਡਿੰਗਸ ਵੀ ਮਿਲਦੀਆਂ। ਜਾਂ ਫਿਰ lecturer cadre ਦਾ ਵੀ ਹੋ ਗਿਆ, ਇੱਧਰੋਂ ਆਪਣੇ ਕੋਲ E T T ਦਾ ਸਪੈਸ਼ਲ ਬੈਚ ਨਿਕਲੇਗਾ ਹੀ ਨਿਕਲੇਗਾ। ਸੋ ਇਹ ਸਾਰੇ ਬੈਚ ਪੀ ਐਸ TET ਦੇ ਰਿਜ਼ਲਟ ਤੋਂ ਬਾਅਦ ਅਨਾਉਂਸ ਹੋਣੇ ਹੈ ਗਾਇਸ, ਠੀਕ ਹੈ। ਸੋ ਜਿਸ ਦਿਨ ਵੀ ਪੀ ਐਸ TET ਦਾ ਰਿਜ਼ਲਟ ਆਂਦਾ ਹੈ, ਉਸੇ ਵੀਕ ਦੇ ਵਿੱਚ, ਨਹੀਂ ਤਾਂ ਦੋ ਤਿੰਨ ਦਿਨ ਬਾਅਦ ਬਾਅਦ ਜਿਵੇਂ ਵੀ ਹੈ, ਤਾਂ ਉਹ ਇੱਕ ਨਿਊ ਬੈਚ ਤੁਹਾਡੇ ਸਾਹਮਣੇ ਹੋਏਗਾ ਜੀ, ਠੀਕ ਹੈ। ਜ਼ੂਲੋਜੀ ਬੋਟਨੀ ਦਾ ਹਾਲੇ ਤੱਕ ਪੈਂਡਿੰਗ ਹੈ। ਫਿਜ਼ਿਕਸ, ਕੈਮਿਸਟਰੀ ਦਾ, ਸਾਇੰਸ ਦਾ ਬੈਚ ਆ ਚੁੱਕਿਆ ਹੈ। ਲਾਈਵ ਬੈਚ ਵੀ ਉਸ ਦਾ ਪੀ ਐਸ TET ਦੇ ਰਿਜ਼ਲਟ ਤੋਂ ਬਾਅਦ ਹੀ ਅਨਾਉਂਸ ਹੋ ਜਾਏਗਾ। Okay, any other question? ਬਾਕੀ ਨਾ ਹੁਣ ਇੱਕ ਚੀਜ਼ ਹੈ, ਪ੍ਰੈਪਰੇਸ਼ਨ ਆਪਣੀ ਸ਼ੁਰੂ ਕਰ ਲਓ, ਜੇ ਜੋ ਵੀ ਤੁਹਾਡੇ ਏਮ ਹੈਗੇ ਆ ਨਾ। ਸੋ ਉਸ ਦੇ ਲਈ ਇਹੀ ਕਹਿਣਾ ਚਾਹੂੰਗਾ, ਚਾਹੇ ਪੀ ਐਸ TET ਕਿਸੇ ਦਾ ਇਸ ਵਾਰ ਰਹਿੰਦਾ ਹੋਇਆ ਕਿਸੇ ਨੂੰ ਨਜ਼ਰ ਆ ਰਿਹਾ, ਉਹ ਟਾਰਗੇਟ ਕਰਨਾ ਸ਼ੁਰੂ ਕਰ ਦਿਓ। ਅਗਰ E T T cadre ਲਈ ਜਾ ਰਹੇ ਹੋ, ਉਹ ਟਾਰਗੇਟ ਕਰਨਾ ਸ਼ੁਰੂ ਕਰ ਦਿਓ। ਮਾਸਟਰ ਕੈਡਰ ਲਈ ਵੀ ਕਵਰ ਕਰਨਾ ਸ਼ੁਰੂ ਕਰ ਦਿਓ, ਠੀਕ ਹੈ। ਤਾਂ ਇਹ ਚੀਜ਼ ਹੈ, ਕਿਉਂਕਿ ਟਾਈਮ ਉਦੋਂ ਨਹੀਂ ਹੋਏਗਾ, ਕਿਉਂਕਿ ਇਹ ਗਵਰਨਮੈਂਟ ਚਾਹੇਗੀ ਪਿਛਲੀਆਂ ਵੈਕੈਂਸੀਜ਼ ਨੂੰ ਕੰਪਲੀਟ ਕਰਨਾ ਵੀ, ਠੀਕ ਹੈ, ਉਹ ਚੀਜ਼ ਹੈ। ਬੀਰਬਲ ਜੀ, ਦੋਨੋਂ ਟੀਚਰ ਹੀ ਹੈ ਪੰਜਾਬ ਪੰਜਾਬੀ ਦੇ। ਤੁਹਾਨੂੰ ਪਤਾ ਆਪਣੇ ਕੋਲ ਦੋ ਟੀਚਰ ਹੈਗੇ, ਜਸਵੰਤ ਜੀ ਵੀ ਹੈ, ਦੀਪਕ ਜੀ ਵੀ ਹੈ, ਦੋਨਾਂ ਨੇ ਕਰਵਾਉਣੀ ਹੁੰਦੀ ਹੈ। ਨਹੀਂ ਵਰਨਾਜ ਜੀ, ਬਸ ਆਉਣ ਵਾਲੇ ਦਿਨਾਂ ਵਿੱਚ ਵਾਪਸੀ ਕਰਦੇ ਹਾਂ। ਬਸ ਬਸ ਕੁਝ ਵਰਕਸ ਹੈਗੇ ਹੈ, ਹੋਪਫੁਲੀ ਉਹ ਸਾਰੇ ਵਰਕਸ ਇਸ ਵੀਕ ਦੇ ਵਿੱਚ ਕੰਪਲੀਟ ਹੋ ਜਾਣਗੇ, ਠੀਕ ਹੈ। ਕਾਫੀ ਸਾਰੇ ਪੈਂਡਿੰਗ ਵਰਕਸ ਰੱਖੇ ਹੋਏ ਸੀ, ਕਿਉਂਕਿ ਜਦੋਂ ਕੋਈ ਪੇਪਰ ਆ ਜਾਂਦਾ ਉਦੋਂ ਸਾਡੇ ਕੋਲੋਂ ਵੀ ਨਹੀਂ ਹੋ ਪਾਉਂਦੇ, ਪ੍ਰੈਪਰੇਸ਼ਨ ਕਰਵਾਉਣੀ ਹੁੰਦੀ ਹੈ ਤੁਹਾਨੂੰ, ਫਿਰ ਉਹ ਫ੍ਰੀ ਡੇਜ਼ ਥੋੜ੍ਹੇ ਜਿਹੇ ਚੱਲ ਰਹੇ ਹੈਗੇ ਆ, ਤਾਂ ਇਹਨਾਂ ਦਿਨਾਂ ਵਿੱਚ ਅਸੀਂ ਕਰ ਸਕਦੇ ਹਾਂ, ਠੀਕ ਹੈ। ਦੇਖੋ, ਇਹ ਮੈਂ ਥੋੜ੍ਹੀ ਦੇਰ ਪਹਿਲਾਂ ਵੀ ਗੱਲ ਉਹਨੇ ਦੱਸੀ ਹੈ, ਕੌਰ ਰਵਨੀਤ ਜੀ, ਰਵਨੀਤ ਕੌਰ, ਇਹ ਮੈਂ ਥੋੜ੍ਹੀ ਦੇਰ ਪਹਿਲਾਂ ਵੀ ਗੱਲ ਕਰੀ ਹੈ। ਆਮ ਆਦਮੀ ਪਾਰਟੀ ਅਗਰ ਵੈਕੈਂਸੀਜ਼ ਦੇਗੀ ਤਾਂ ਉਹ ਆਪਣੇ ਨਾਮ ਤੇ ਫਰੈਸ਼ ਵੈਕੈਂਸੀਜ਼ ਦੇਗੀ ਤੇ ਇਸ ਨੂੰ ਜਿੰਨਾ ਜਲਦੀ ਹੋ ਸਕੇਗਾ ਕੰਪਲੀਟ ਕਰਨਾ ਚਾਹੇਗੀ। ਮੇਰਾ ਤਾਂ ਇਹੀ ਮੰਨਣਾ ਹੈ ਕਿ ਉਹ ਇਹਦੇ ਵਿੱਚ ਨਿਊ ਵੈਕੈਂਸੀਜ਼ ਐਡ ਨਹੀਂ ਕਰੇਗੀ, ਠੀਕ ਹੈ। ਬੀਰਬਲ ਜੀ, ਪਿਛਲੇ ਬੈਚ ਵਿੱਚ ਵੀ ਦੀਪਕ ਸਰ ਨੇ ਹੀ ਪੰਜਾਬੀ ਕਵਰ ਕੀਤੀ ਹੈ, ਨਾਲ ਜਸਵੰਤ ਜੀ ਦੇ ਰਿਕਾਰਡਡ ਸੀਗੇ। ਆਉਣ ਵਾਲੇ ਬੈਚ ਵਿੱਚ ਵੀ ਇੱਦਾਂ ਹੀ ਹੋਏਗਾ, ਠੀਕ ਹੈ, ਕਿਉਂਕਿ ਤੁਹਾਨੂੰ ਪਤਾ ਹੈ ਆਪਣੇ ਕੋਲ ਰਿਕਾਰਡਡ ਤੇ ਲਾਈਵ ਦੋਨੋਂ ਕਲਾਸਿਸ ਦਾ ਬੈਨੀਫਿਟ ਹੁੰਦਾ ਹੈ। ਸੋ ਉਹ ਚੀਜ਼ ਹੈ।
ਕਿ ਜੋ ਵੀ ਸਟੂਡੈਂਟ ਅੱਜ ਫਸਟ ਟਾਈਮ ਵਿਜ਼ਿਟ ਕਰ ਰਿਹਾ ਚੈਨਲ ਨੂੰ, ਤਾਂ ਜ਼ਰੂਰ ਤੋਂ ਸਬਸਕ੍ਰਾਈਬ ਕਰ ਹੀ ਸਕਦੇ ਹੋ। ਮਾਸਟਰ ਕੈਡਰ ਦਾ ਐਗਜ਼ਾਮ, ਬਿੰਦਾ ਲਖਨਪਾਲ ਜੀ, ਇਸ ਮੰਥ ਦੇ ਵਿੱਚ ਤਾਂ ਬਿਲਕੁਲ ਵੀ ਨਹੀਂ ਹੈ, ਅਗਲੇ ਮੰਥ ਵਿੱਚ ਵੀ ਕੋਈ ਹੋਪ ਜ਼ਿਆਦਾ ਨਹੀਂ ਹੈ। ਸੋ ਇੱਕ ਚੀਜ਼ ਜਾਣ ਲਓ ਜ਼ਰਾ, ਐਪ ਦੇਖੋ, ਆਹ ਪੰਦਰਾਂ ਦਿਨ ਤਾਂ ਸਰਕਾਰ ਨੇ ਖੁਸ਼ੀਆਂ ਮਨਾਉਣੀਆਂ ਜ਼ਿਆਦਾ, ਠੀਕ ਹੈ, ਸਰਕਾਰ ਦੇ ਮੰਤਰੀਆਂ ਨੇ, ਠੀਕ ਹੈ, ਕੰਮ ਵਗੈਰਾ ਸ਼ੁਰੂ ਹੋ ਗਏ ਹੈ, ਬਟ ਮੇਨਲੀ ਪੰਦਰਾਂ ਦਿਨਾਂ ਵਿੱਚ ਤਾਂ ਉਹਨਾਂ ਨੂੰ ਸਮਝ ਆਏਗੀ, ਪੰਦਰਾਂ ਵੀਹ ਦਿਨਾਂ ਵਿੱਚ ਕੁਛ ਨਾ ਕੁਛ, ਠੀਕ ਹੈ। ਤਾਂ ਇੱਕ ਮਹੀਨਾ ਵੀ ਲੱਗ ਸਕਦਾ ਹੈ। ਉਸ ਤੋਂ ਬਾਅਦ ਐਨਾਲਾਈਜ਼ ਕਰਨ ਤੋਂ ਬਾਅਦ ਜ਼ਰਾ ਅੱਗੇ ਜਾ ਸਕਦੇ ਆ, ਤਾਂ ਆਰਾਮ ਨਾਲ ਇਹ ਸਾਰੀ ਚੀਜ਼ਾਂ ਹੋਣਗੀਆਂ। ਬਟ ਗੱਲ ਇਹ ਹੈ ਕਿ ਤੁਸੀਂ ਆਰਾਮ ਨਾਲ ਬੈਠ ਨਹੀਂ ਸਕਦੇ, ਪ੍ਰੈਪਰੇਸ਼ਨ ਤੁਹਾਨੂੰ ਕਰਦੇ ਰਹਿਣਾ ਹੋਏਗਾ। ਕਿਸੇ ਵੀ ਟਾਈਮ ਤੇ ਝਟਕਾ ਤੁਹਾਨੂੰ ਲੱਗ ਸਕਦਾ ਹੈ, ਕਿਸੇ ਵੀ ਸਪੈਸ਼ਲ ਵੈਕੈਂਸੀ ਦੇ ਝਟਕੇ ਲੱਗ ਸਕਦੇ ਆ। ਇੱਕ ਚੀਜ਼ ਮੈਂ ਦੱਸ ਦੇਣਾ ਜ਼ਰਾ, ਮੈਂ ਪਹਿਲਾਂ ਵੀ ਇਹ ਗੱਲ ਬਹੁਤ ਵਾਰ ਕੀਤੀ ਹੋਈ ਹੈ, ਕੋਵਿਡ ਨਾਈਨਟੀਨ ਦੇ ਰੀਜ਼ਨ ਕਰਕੇ ਇਹ ਜੋ ਕਾਫੀ ਸਾਰੀ ਵੈਕੈਂਸੀਜ਼ ਆਣੀਆਂ ਸੀਗੀਆਂ ਐਂਡ ਕਾਂਗਰਸ ਸਰਕਾਰ ਦੇ ਵਿੱਚ ਆਪਸੀ ਵਿਵਾਦ ਚੱਲਣ ਕਰਕੇ ਕਾਫੀ ਸਾਰੀ ਵੈਕੈਂਸੀਜ਼ ਨਹੀਂ ਆ ਪਾਈਆਂ। ਇਹ ਹੰਡਰਡ ਪਰਸੈਂਟ ਰਿਐਲਿਟੀ ਹੈ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਉਹ ਸਾਰੀ ਵੈਕੈਂਸੀਜ਼ ਹੁਣ ਆਉਣੀ ਹੈ। ਸੋ ਟਾਈਮ ਫਿਰ ਤੋਂ ਹੈਗਾ, ਸੋ ਅਲਰਟ ਹੋ ਜਾਇਆ ਜੀ। ਅਲਰਟ ਕਰਨਾ ਮੇਰਾ ਕੰਮ ਹੈ, ਬਾਕੀ ਤੁਹਾਡੀ ਰਿਸਪੌਂਸਿਬਿਲਿਟੀ ਹੈ ਜੀ। ਜਿਸ ਵੀ ਵੈਕੈਂਸੀ ਦੇ ਲਈ ਤੁਸੀਂ ਜਾਣਾ ਚਾਹੁੰਦੇ ਹੋ, ਉਸ ਦੇ ਲਈ ਤੁਹਾਨੂੰ ਦੱਸ ਦਿੱਤਾ ਹੈ। ਹਾਂ, ਦੇਖੋ, ਐਵੇਂ ਹੈ, ਜੋ ਤੁਸੀਂ ਕਹਿ ਰਹੇ ਹੋ ਕਿ E T T second paper ਵਾਲੇ ਮਾਸਟਰ ਕੈਡਰ ਵਾਲੀ ਕਲਾਸਿਸ ਲਗਾ ਸਕਦੇ ਆ, ਪਰਮਜੀਤ ਪਾਲ। ਦੇਖੋ, ਐਵੇਂ ਹੈ ਕਿ ਉਹ ਸਿਲੇਬਸ ਕਾਫੀ ਹਾਈ ਲੈਵਲ ਦਾ ਹੁੰਦਾ ਮਾਸਟਰ ਕੈਡਰ ਦਾ, ਕਰਨ ਨੂੰ ਤਾਂ ਕੀ ਇਹ ਕਰ ਸਕਦੇ ਹੋ, ਮਾਸਟਰੀ ਹੋ ਜਾਏਗੀ ਤਾਂ। ਬਟ ਅਗਰ ਪਹਿਲੀ ਗੱਲ ਇਹ ਹੈ ਕਿ ਤੁਸੀਂ ਆਪਣਾ ਕਰੋ ਤਾਂ ਜ਼ਿਆਦਾ ਬੈਸਟ ਹੈ, ਤੁਹਾਡਾ ਸਿਲੇਬਸ ਉਨੇ ਹਾਈ ਲੈਵਲ ਤੇ ਨਹੀਂ ਹੁੰਦਾ, ਠੀਕ ਹੈ। ਹਾਂ, ਉਹ ਚੀਜ਼ ਹੈ। ਬਿਲਕੁਲ ਬਿਲਕੁਲ ਜੀ, thank you ਜੀ। ਤਾਂ ਜ਼ਰੂਰ ਤੁਹਾਡੀ ਸਭ ਦੀ ਸਪੋਰਟ ਹੈ। ਵੈਸੇ E T T plus graduation master cadre ਵਿੱਚ ਫਿਲ ਨਹੀਂ ਕਰ ਸਕਦਾ। ਜਸਪਾਲ ਜੀ, ਮੈਂ ਸਮਝ ਗਿਆ ਤੁਹਾਡੀ ਗੱਲ, ਸ਼ਾਇਦ ਕਮੈਂਟ ਪਹਿਲਾਂ ਵੀ ਆਇਆ ਹੋਊਗਾ, ਤਾਂ ਸੌਰੀ ਉਸ ਦੇ ਲਈ ਅਗਰ ਮਿਸ ਹੋ ਗਿਆ ਤਾਂ। ਦੇਖੋ, ਐਵੇਂ ਹੈ ਕਿ ਇਹ ਕਹਿ ਜ਼ਰੂਰ ਦਿੰਦੇ ਆ E T T plus graduation ਜਿਸ ਕੋਲ ਹੈ, P S TET to ਜਾ ਕੇ ਫਿਲ ਕਰ ਦੋ, ਬਟ ਉਸ ਤੋਂ ਬਿਨਾ ਇਹ ਚੀਜ਼ ਨਹੀਂ ਹੋ ਸਕਦੀ। ਅਰਸ਼ਦੀਪ ਸਿੰਘ ਕਹਿ ਰਹੇ ਹੋ ਕਿ ਸਰ, ਤੁਸੀਂ ਉਨਾਹਠ ਸੌ ਚੁਰਾਨਵੇਂ ਦੇ ਫਸਟ ਬੈਚ ਵਿੱਚ ਬਹੁਤ ਵਧੀਆ ਪ੍ਰੈਪਰੇਸ਼ਨ ਕਰਵਾ ਰਹੇ ਹੋ। Thank you Arshdeep, ਤੁਹਾਡਾ ਫੀਡਬੈਕ ਦੇਣ ਦੇ ਲਈ। ਐਂਡ ਦੇਖੋ, ਐਦਾਂ ਹੀ ਅਸੀਂ ਅੱਗੇ ਵੀ ਕਰਵਾਉਂਦੇ ਰਹਾਂਗੇ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਬਾਕੀ ਫ੍ਰੀ ਡੇਜ਼ ਦੇ ਵਿੱਚ ਇੱਕ ਚੀਜ਼ ਹੈ ਕਿ ਅਸੀਂ ਵੀ ਮਤਲਬ ਉਹ ਨਹੀਂ ਚੀਜ਼ ਹੈ ਨਾ ਕਿ ਸਾਡੇ ਉੱਪਰ ਵੀ ਇੰਨਾ ਜ਼ਿਆਦਾ ਬਰਡਨ ਨਹੀਂ ਹੁੰਦਾ, ਕਲਾਸਿਸ ਤੋਂ ਕਲਾਸਿਸ ਲਈ ਜਾਓ, ਲਈ ਜਾਓ, ਤਾਂ ਅਸੀਂ ਵੀ ਆਰਾਮ ਨਾਲ ਪ੍ਰੈਪਰੇਸ਼ਨ ਕਰਵਾਉਂਦੇ ਰਹਿੰਦੇ ਹਾਂ। ਤਾਂ ਫਿਰ ਕੀ ਹੋ ਗਿਆ, ਇੱਕ ਮਹੀਨਾ ਜ਼ਿਆਦਾ ਬੈਚ ਚੱਲ ਜਾਏਗਾ, ਬਟ ਸਟੂਡੈਂਟ ਨੂੰ ਤਾਂ ਪੂਰੀ ਸੈਟਿਸਫੈਕਸ਼ਨ ਹੋ ਜਾਂਦੀ ਹੈ ਨਾ।
ਦੇਖੋ, ਈ ਪਿਛਲਾ E T T ਦਾ ਪੇਪਰ ਕੈਂਸਲ ਹੋਣ ਦੀ ਕੋਈ ਇੱਦਾਂ ਦੀ ਹੋਪ ਨਹੀਂ ਹੈ, ਉਸ ਦਾ ਕੋਈ ਸੋਲਿਊਸ਼ਨ ਹੀ ਨਿਕਲ ਕੇ ਆਏਗਾ, ਇੱਦਾਂ ਦੀ ਹੋਪ ਨਾ ਰੱਖਿਆ ਕਰੋ, ਠੀਕ ਹੈ। ਮਾਸਟਰ ਕੈਡਰ ਜੂਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮਈ ਦੇ ਲਾਸਟ ਜੂਨ ਦੇ ਵਿੱਚ ਕੁਛ ਨਾ ਕੁਛ ਇੱਦਾਂ ਦਾ, ਨਹੀਂ ਤਾਂ ਉਸ ਤੋਂ ਵੀ ਲੇਟ ਹੋ ਸਕਦਾ ਹੈ ਸਰਕਮਸਟੈਂਸਿਸ ਦੇ ਕਰਕੇ। ਬਾਕੀ ਮਾਸਟਰ ਕੈਡਰ ਦੇ ਲਈ ਇੱਕ ਚੀਜ਼ ਹੈ, ਇੱਕ ਵਧੀਆ ਚੀਜ਼ ਹੁੰਦੀ ਹੈ ਮਾਸਟਰ ਕੈਡਰ ਦੀ ਵੈਕੈਂਸੀ ਲਈ। ਅਗਰ ਤੁਸੀਂ ਕਾਂਗਰਸ ਸਰਕਾਰ ਦੇ ਟਾਈਮ ਤੇ ਵੀ ਦੇਖਦੇ ਹੋ ਨਾ, ਜਿਹੜੀ ਵੈਕੈਂਸੀ ਦੋ ਵਾਰ ਦੋ ਦੋ ਵਾਰੀ ਕੰਪਲੀਟ ਹੋਈ ਹੈ ਨਾ, ਉਹ ਮਾਸਟਰ ਕੈਡਰ ਵਾਲੀ ਹੀ ਹੈ। ਹੋਰ ਕੋਈ ਵੈਕੈਂਸੀ ਤਾਂ ਕੈਪਟਨ ਸਰਕਾਰ ਦੇ ਅੰਡਰ ਟੀਚਿੰਗ ਡਿਪਾਰਟਮੈਂਟ ਦੇ ਅੰਦਰ ਵੇਖੋਗੇ ਤਾਂ ਨਹੀਂ ਪੂਰੀ ਹੋਈ, ਠੀਕ ਹੈ। ਸਕੂਲ ਲਾਇਬ੍ਰੇਰੀਅਨ ਵਾਲੀ ਵਿੱਚ ਹੀ ਚੱਲ ਰਹੀ ਹੈ, ਤਾਂ lecturer cadre ਵਾਲੀਆਂ ਵਿੱਚ ਹੀ ਚੱਲ ਰਹੀਆਂ, ਠੀਕ ਹੈ। ਇਹ ਚੀਜ਼ ਹੈਗੀ ਹੈ। ਹਾਂ ਬੀਰਬਲ ਜੀ, ਤਾਂ ਹੀ ਤੁਹਾਡੇ ਲਈ ਟੀਚਰ ਲਗਾਏ ਹੋਏ ਹੈ ਨਾ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੈ। ਹਾਂ ਸੁਖਦੇਵ ਜੀ, ਜ਼ਰੂਰ ਐਸੇ ਵੀਕ ਦੇ ਵਿੱਚ ਤੁਸੀਂ ਦੇਖੋਗੇ ਹੋਰ। ਦੇਖੋ, ਮਾਸਟਰ ਕੈਡਰ ਦੀ ਪੋਸਟ ਇਨਕਰੀਜ਼ ਹੋਣ ਦੇ ਬਾਰੇ ਵਿੱਚ ਕੁਝ ਸਪੈਸ਼ਲ ਆਏਗਾ ਤਾਂ ਜ਼ਰੂਰ ਦੱਸੂਗਾ, ਬਟ ਮੈਨੂੰ ਕੋਈ ਹੋਪ ਨਹੀਂ ਆਈ ਕਿ ਇਨਕਰੀਜ਼ ਹੋਣਗੀਆਂ। ਪਹਿਲਾਂ ਇੱਕ ਵਾਰੀ ਪਰਮਜੀਤ ਜੀ ਕਾਫੀ ਪਈਆਂ, ਆਉਣ ਵਾਲੇ ਦਿਨਾਂ ਵਿੱਚ ਹੋਰ ਨਵੀਂ ਸੀਰੀਜ਼ ਸਟਾਰਟ ਹੋ ਜਾਏਗੀ। ਵੈਸੇ ਜੋ ਇਹਨਾਂ ਦਿਨਾਂ ਵਿੱਚ ਪੰਜਾਬੀ ਦੀ ਸੀਰੀਜ਼ ਚੱਲ ਰਹੀ ਹੈ ਨਾ, E T T ਉਨਾਹਠ ਸੌ ਚੁਰਾਨਵੇਂ ਲਈ ਵੀ ਪੂਰੀ ਹੈਲਪਫੁਲ ਹੈ, ਨਾਲ ਦੀ ਨਾਲ ਆਰਟ ਐਂਡ ਕਰਾਫਟ ਲਈ ਵੀ ਹੈ, ਸੋ ਉਹ ਇੱਕ ਤਾਂ ਲਗਾ ਸਕਦੇ ਹੋ। ਜਸਪ੍ਰੀਤ, ਮੈਂ ਤੁਹਾਡੀ ਗੱਲ ਸਮਝ ਸਕਦਾ, ਬਟ ਇਸ ਦਾ ਜਲਦੀ ਸੋਲੂਸ਼ਨ ਨਿਕਲ ਕੇ ਆਏਗਾ। ਨਹੀਂ, ਜ਼ਰੂਰ, ਸੀ ਐਮ ਸਾਹਿਬ ਦੀ ਸੋਚ ਬਿਲਕੁਲ ਵਧੀਆ ਹੈ ਬੀਰਬਲ ਜੀ, ਬਿਲਕੁਲ, ਬਟ ਆਉਣ ਵਾਲੇ ਦਿਨਾਂ ਵਿੱਚ ਦੇਖਦੇ ਹਾਂ ਕਿਸ ਕਿਸ ਲੈਵਲ ਤੇ ਡਿਸੀਜਨ ਹੋ ਪਾਉਂਦੇ ਆ, ਕਿੰਨੀ ਪਰਫੈਕਸ਼ਨ ਦੇ ਨਾਲ ਹੋ ਪਾਉਂਦੇ ਆ। ਸਭ ਜਣੇ ਇਹੀ ਹੋਪ ਕਰਾਂਗੇ ਕਿ ਬਹੁਤ ਵਧੀਆ ਡਿਸੀਜਨਸ ਹੋ ਕੇ ਆਉਣ। ਹਾਂ, ਮਾਸਟਰ ਕੈਡਰ ਲਈ ਉਹ ਮਿਨੀਮਮ ਮਾਰਕਸ ਤਾਂ ਚਾਹੀਦੇ ਹੀ ਚਾਹੀਦੇ ਆ, ਬਟ ਐਗਜ਼ੈਕਟ ਮੈਨੂੰ ਧਿਆਨ ਵਿੱਚ ਨਹੀਂ ਹੈ ਕਿਉਂਕਿ ਨੋਟੀਫਿਕੇਸ਼ਨ ਰੀਡ ਕਰਨ ਨੂੰ ਕਾਫੀ ਦਿਨ ਹੋ ਗਿਆ ਤੇ ਅੱਜ ਤੁਸੀਂ ਇੰਨੇ ਦਿਨਾਂ ਬਾਅਦ ਕੁਐਸਚਨ ਪੁੱਛਿਆ। ਵੈਸੇ ਇੰਨੇ ਦਿਨਾਂ ਵਿੱਚ ਮੇਰੇ ਕੋਲ ਕੁਐਸਚਨ ਦਾ ਵੀ ਨਹੀਂ ਆਇਆ ਸਾਹਮਣੇ ਕੋਈ, ਨਾ ਹੀ ਮੈਂ ਚੈੱਕ ਕੀਤਾ। ਬਾਕੀ ਮੈਂ ਚੈੱਕ ਕਰ ਦੂੰਗਾ, ਨਹੀਂ ਤਾਂ ਇਸ ਵੀਡੀਓ ਤੋਂ ਜਦੋਂ ਨੀਚੇ ਜੋ ਕਮੈਂਟ ਸੈਕਸ਼ਨ ਹੋ ਗਿਆ, ਉਹਦੇ ਵਿੱਚ ਦਸ ਕਮੈਂਟ ਕਰ ਦਿਓ, ਉਹਦੇ ਵਿੱਚ ਚੈੱਕ ਕਰਕੇ ਤੁਹਾਨੂੰ ਰਿਪਲਾਈ ਦੇ ਦੂੰਗਾ ਫਿਰ, ਠੀਕ ਹੈ। ਉਨਾਹਠ ਸੌ ਚੁਰਾਨਵੇਂ ਪਲੱਸ ਟੂ ਬੇਸ ਤੇ ਹੀ ਹੋਣ ਵਾਲੀ ਹੈ, ਬਟ ਕਾਜਲ, ਇਸ ਦੇ ਲਈ ਇੱਦਾਂ ਦੀ ਕੋਈ ਐਸਾ ਕੋਈ ਸ਼ੋਰਿਟੀ ਨਹੀਂ ਹੈ ਨਾ, ਸੋ ਉਹ ਚੀਜ਼ ਹੈ। ਛਿਆਹਠ ਸੌ ਪੈਂਤੀ ਕੈਂਸਲ ਹੋਣ ਦੀ ਕੋਈ ਚਾਂਸਸ ਨਹੀਂ ਹੈ, ਉਸ ਦਾ ਹੀ ਸੋਲੂਸ਼ਨ ਨਿਕਲੇਗਾ, ਇੱਦਾਂ ਦੀ ਹੋਪ ਹੈ ਜੀ। ਨਹੀਂ ਕੈਂਸਲ ਕਰਨਗੇ ਪੰਕਜ ਜੀ, ਇੱਦਾਂ ਦੀ ਕੋਈ ਹੋਪ ਨਹੀਂ ਹੈ।
ਚਲੋ ਜੀ, ਹੋਪਫੁਲੀ ਸਭ ਦੇ ਕੁਐਸਚਨਸ ਦੇ ਆਨਸਰ ਮਿਲ ਪਾਏ ਹੈ। ਬਾਕੀ ਫਿਰ ਵੀ ਕਿਸੇ ਦਾ ਕੋਈ ਕੁਐਸਚਨ ਰਹਿ ਗਿਆ ਹੋਏਗਾ ਤਾਂ ਕਮੈਂਟ ਸੈਕਸ਼ਨ ਤੁਹਾਡਾ ਆਪਣਾ ਹੀ ਹੈ, ਕਰ ਦੇਣਾ ਕਮੈਂਟ ਬਾਕਸ ਦੇ ਵਿੱਚ ਕਮੈਂਟ, ਠੀਕ ਹੈ। ਸੋ ਰਿਪਲਾਈ ਦੇਣ ਦੀ ਪੂਰੀ ਕੋਸ਼ਿਸ਼ ਰਹੇਗੀ। ਤੇਈ ਸੌ ਚੌਂਹਠ ਛਿਆਹਠ ਸੌ ਪੈਂਤੀ ਦਾ ਸੁਪਰੀਮ ਕੋਰਟ ਹੀ ਬਣਾਏਗੀ ਹੁਣ, ਜੋ ਵੀ ਬਣਾਏਗੀ, ਆਪਾਂ ਤਾਂ ਨਹੀਂ ਬਣਾ ਸਕਦੇ। ਨੜਿੰਨਵੇਂ ਹੈ, ਬਿਆਸੀ ਚਾਹੀਦੇ ਹੈ, ਕਲੀਅਰ ਹੋ ਜਾਏਗਾ। ਬਿਲਕੁਲ ਵਨਰਾਜ, ਹੋਪ ਪੂਰੀ ਹੈ, ਹੋ ਜਾਏਗਾ। ਇੰਨੇ ਵੱਡਾ ਗੈਪ ਨਹੀਂ ਆਉਂਦਾ ਹੁੰਦਾ ਰਿਜ਼ਲਟ ਦੇ ਵਿੱਚ। ਆਨਸਰ ਕੀਜ਼ ਦੇ ਜਦੋਂ ਪਹਿਲਾਂ ਅਨਅਫੀਸ਼ੀਅਲ ਹੁੰਦੀ ਹੈ ਨਾ, ਫਿਰ ਇੱਕ ਵਾਰੀ ਗੈਪ ਆਉਂਦੇ ਹੁੰਦੇ ਆ, ਠੀਕ ਹੈ, ਤਾਂ ਉਹ ਚੀਜ਼ ਹੁੰਦੀ ਹੁੰਦੀ ਹੈ, ਹੋ ਜਾਏਗਾ। ਪੀਐਸ ਟੈਟ ਐਸੇ ਈਅਰ ਦੇ ਵਿੱਚ ਈਟੀਟੀ ਕੈਡਰ ਤੋਂ ਪਹਿਲਾਂ ਇੱਕ ਨਵਾਂ ਹੁੰਦਾ ਆ ਮਿਲ ਸਕਦਾ ਆਪਾਂ ਨੂੰ, ਇਹ ਵੀ ਹੋਪ ਹੈਗੀ ਹੈ। ਬਾਕੀ ਉਹ ਵੀ ਤੁਹਾਡੇ ਤੇ ਡਿਪੈਂਡ ਕਰਦਾ ਨਾ ਕਿ ਅਗਰ ਥੋੜਾ ਜਿਹਾ ਬਰਡਨ ਵਧੇਗਾ ਬੋਰਡ ਤੇ, ਗਵਰਨਮੈਂਟ ਤੇ, ਤੇ ਆਪਣੇ ਆਪ ਹੀ ਹੋ ਜਾਏਗਾ। ਬਾਕੀ ਬਿਲਕੁਲ ਹੋਪ ਰਹੇਗੀ ਪੀਐਸ ਟੈਟ ਕਰਵਾਉਣਗੇ ਇਸ ਸਾਲ ਦੇ ਵਿੱਚ, ਸੋ ਪ੍ਰਿਪੇਅਰ ਹੋ ਕੇ ਰਹਿਣਾ ਤੁਸੀਂ ਆਪਣੇ ਲਈ। ਪੀਐਸ ਟੈਟ ਪੇਪਰ ਟੂ ਦੇਖੋ ਰੇਨੂ, ਐਸੇ ਈਅਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬਟ ਐਗਜ਼ੈਕਟਲੀ ਤਾਂ ਹੁਣ ਉਦੋਂ ਹੀ ਹੈ ਜਦੋਂ ਸਾਹਮਣੇ ਆ ਜਾਏਗਾ। ਚਲੋ ਜੀ, ਠੀਕ ਹੈ ਫਿਰ, good bye, take care. P S TET ਦਾ ਰਿਜ਼ਲਟ ਇਸ ਵੀਕ ਦੇ ਵਿੱਚ ਆ ਸਕਦਾ ਹੈ। ਚੈਨਲ ਦੇ ਫਸਟ ਟਾਈਮ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਬਾਕੀ ਜ਼ਿਆਦਾ ਅਪਡੇਟਸ ਦੇ ਲਈ ਆਪਣੀ ਫ੍ਰੀ WhatsApp group ਦਾ ਹਿੱਸਾ ਜ਼ਰੂਰ ਤੋਂ ਬਣੋ, ਠੀਕ ਹੈ, ਤਾਂ ਜ਼ਰੂਰ ਆਪਾਂ ਉਸ ਦੇ ਲਈ ਦੇਖ ਸਕਦੇ ਹਾਂ ਜੀ। ਓਕੇ, ਸੰਦੀਪ ਕੌਰ ਨੇ ਦੱਸ ਦਿੱਤਾ ਹੈ ਅਪ੍ਰੈਲ ਦੋ ਹਜ਼ਾਰ ਬਾਈ ਤੱਕ ਮਾਸਟਰ ਕੈਡਰ ਲਈ ਜਨਰਲ ਪੰਤਾਲੀ ਪਰਸੈਂਟ, ਰਿਜ਼ਰਵ ਕੈਟਾਗਰੀ ਦੇ ਲਈ ਚਾਲੀ ਪਰਸੈਂਟ ਹੈ। ਓਕੇ, ਠੀਕ ਹੈ, ਨੋਟ ਕਰ ਲਓ ਜੀ ਜਿਸ ਸਟੂਡੈਂਟ ਨੇ ਪੁੱਛਿਆ ਸੀਗਾ। ਪੀਐਸ ਟੈਟ ਦੀ ਤਿਆਰੀ ਦੇ ਵੈਸੇ ਓਪਨ ਸੈਸ਼ਨਸ ਵੀ ਪਏ ਆ। ਪੀਐਸ ਟੈਟ ਦੇ ਰਿਕਾਰਡਡ ਬੈਚ ਤੁਹਾਨੂੰ TET BUZZER app ਤੇ ਇੱਕ ਵਾਰ ਮਿਲ ਜਾਣਗੇ। ਦੇਖੋ, ਇੱਦਾਂ ਹੁੰਦਾ ਕਿ ਅਗਰ ਕੱਲ ਨੂੰ ਜੋ ਤੋਂ ਵੀ ਬੈਚ ਆਏਗਾ ਨਾ ਲਾਈਵ ਵਾਲਾ, ਉਹਦੇ ਵਿੱਚ ਫ੍ਰੀ ਐਨਰੋਲਮੈਂਟ ਹੁੰਦੀ ਹੁੰਦੀ ਆ। ਫਿਰ ਨਹੀਂ ਰਾਜਵਿੰਦਰ, ਕੋਈ ਇੱਦਾਂ ਦੀ ਹੋਪ ਮੈਨੂੰ ਤਾਂ ਨਹੀਂ ਲੱਗ ਰਹੀ ਹੈ। ਇੱਕ ਵਾਰ ਉਹ ਉਹਦੇ ਨਾਲ ਹੀ ਤੁਹਾਨੂੰ ਮੂਵ ਕਰਨਾ ਪਏਗਾ ਅੱਗੇ। ਚਲੋ ਜੀ, ਗੁੱਡ ਬਾਏ, ਟੇਕ ਕੇਅਰ।